ਹਾਂਜੀ ਸਾਧ ਸੰਗਤ ਜੀ, ਇੱਕ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਇੱਕ ਹੋਰ ਜਿਹੜੀ ਆ ਇਹ ਖੂਹੀ ਮਿਲੀ ਆ। ਔਰ ਜੇ ਇਹਨਾਂ ਨੂੰ ਤਿੰਨਾਂ ਨੂੰ ਵੇਖੀਏ ਤੇ ਤਿੰਨੇ ਐਂਗਲ 'ਚ ਆ ਔਰ ਇਹਨਾਂ ਦੀ ਦੂਰੀ ਜਿਹੜੀ ਆ ਉਹ ਇੱਕੋ ਜਿਹੀ ਆ। ਜਿੰਨੀ ਇਹਦੀ ਇੱਥੋਂ ਦੂਰੀ ਆ, ਇੰਨੀ ਇਹਦੀ ਉਸ ਖੂਹ ਦੀ ਦੂਰੀ ਆ ਜਿਹੜੀ ਜਿੱਥੇ ਇਹਨਾਂ ਮੋਟਰ ਲਾਈ ਆ। ਮਤਲਬ ਇਹ ਤਿੰਨੇ ਜਿਹੜੇ ਆ ਨਾ ਇੱਕ ਤਕੋਨੀ ਦਿਸ਼ਾ ਦੇ ਵਿੱਚ ਬਣੇ ਆ। ਇਹ ਤੇ ਕੋਈ ਜਿਹੜੇ ਖੋਜਕਾਰ ਆ ਉਹ ਦੱਸ ਸਕਦੇ ਆ, ਪਰ ਜੋ ਅਸੀਂ ਮਹਿਸੂਸ ਕਰਦੇ ਆ ਆਪਣੀ ਬੁੱਧੀ ਮੁਤਾਬਕ, ਉਹ ਲੱਗਦਾ ਵੀ ਗੁਰੂ ਸਾਹਿਬ ਨੇ ਇੱਥੇ ਮਤਲਬ ਇਹ ਤਿੰਨੇ ਖੂਹ ਜਿਹੜੇ ਜੋ ਕੇ ਔਰ ਇਹਨਾਂ ਦਾ ਜਿਹੜੀ ਫਾਸਲਾ ਇਸ ਕਰਕੇ ਰੱਖਿਆ ਗਿਆ ਕਿ ਥੱਲਿਓਂ ਪਾਣੀ ਜਿਹੜਾ ਉਹ ਪੂਰਾ ਮਿਲੇ। ਲਗਭਗ ਸੌ ਸੌ ਫੁੱਟ ਦਾ ਇਹਨਾਂ ਦਾ ਫਾਸਲਾ ਵਾ, ਇਹਨਾਂ ਨੂੰ ਤਾਂ ਦੂਰ ਦੂਰ ਰੱਖਿਆ ਗਿਆ ਵਾ। ਔਰ ਇਹ ਤਿੰਨੇ ਖੂਹ ਰੱਖ ਕੇ ਉਹਨਾਂ ਨੇ, ਹੋ ਸਕਦਾ ਕੋਈ ਪਾਣੀ ਦਾ ਲੈਵਲ ਉਦੋਂ ਕੋਈ ਘੱਟ ਹੋਵੇ ਔਰ ਸਰੋਵਰ ਉਦੋਂ ਇੰਨਾ ਮਤਲਬ ਹੋਂਦ 'ਚ ਨਹੀਂ ਸੀ, ਵਿਗਿਆਨ ਨਹੀਂ ਸੀ ਆਇਆ ਤੇ ਸਰੋਵਰ ਬਣਨਾ ਸ਼ਾਇਦ ਮੁਸ਼ਕਲ ਸੀ। ਇਹ ਤੇ ਗੁਰੂ ਸਾਹਿਬ ਹੀ ਜਾਣਦੇ ਆ, ਪਰ ਇਹ ਤਿੰਨਾਂ ਦਾ ਐਂਗਲ ਇੱਕੋ ਵੇਖ ਕੇ ਨਾ ਤੇ ਕੋਈ ਅਜੀਬ ਹੀ ਅਲੌਕਿਕ ਹੀ ਚੀਜ਼ ਲੱਗਦੀ ਆ, ਜਾਂ ਇਹ ਗੁਰੂ ਸਾਹਿਬ ਬਿਹਤਰ ਜਾਣਦੇ ਆ ਜੀ ਇਹਦੇ ਬਾਰੇ।